ਝੋਨੇ ਦੀ ਲਵਾਈ ਜਿਹੜੀ ਸਟਾਰਟ ਹੋ ਚੁੱਕੀ ਹੈ। ਕਿਸਾਨ ਭਰਾਵਾਂ ਦੇ ਸਵਾਲ ਨੇ ਵੀ ਝੋਨਾ ਲਾਉਣ ਤੋਂ ਪਹਿਲਾਂ ਅਸੀਂ ਕਿਹੜੀਆਂ-ਕਿਹੜੀਆਂ ਖਾਦ ਖੁਰਾਕ ਪਾਈਏ ਵੀ ਜਿਸ ਦੇ ਨਾਲ ਝੋਨਾ ਸਾਡਾ ਜਲਦੀ ਚੱਲ ਪਏ। ਕਿਸਾਨਾਂ ਦੇ ਤਿੰਨ ਖਾਦਾਂ ਨੂੰ ਲੈ ਕੇ ਸਵਾਲ ਆ। ਪਹਿਲਾ ਸਵਾਲ ਕਿ ਪੋਟਾਸ਼ ਅਸੀਂ ਕਿਹੜੀ ਵਰਤੀਏ, ਕਿ ਅਸੀਂ ਜਿਹੜੀ ਹੁਣ ਪੋਟਾਸ਼ ਵਰਤੀ ਕੀ ਸਾਡੇ ਉਹ ਗਰਭ ਅਵਸਥਾ ਤੱਕ ਕੰਮ ਕਰੂਗੀ? ਦੂਸਰੀ ਗੱਲ ਵੀ ਸਾਡੇ ਜ਼ਮੀਨ ਦੇ ਵਿੱਚ ਜਿੰਕ ਕਿਹੜੀ ਪਾਈਏ ਅਤੇ ਕਿੰਨੀ ਪਾਈਏ, ਅਤੇ ਕੱਦੂ ਦੇ ਵਿੱਚ ਜਾਂ ਸੁੱਕੇ ਵਾਹਣ ਦੇ ਵਿੱਚ ਅਸੀਂ ਇਸ ਦਾ ਛਿੱਟਾ ਜਿਹੜਾ ਲਗਾ ਸਕਦੇ ਹਾਂ। ਤੀਸਰਾ ਸਵਾਲ ਕਿ ਅਸੀਂ ਸੁੱਕੇ ਵਾਹਣ ਦੇ ਵਿੱਚ ਜਾਂ ਕੱਦੂ ਦੇ ਵਿੱਚ ਯੂਰੀਆ ਦਾ ਜਿਹੜਾ ਛਿੱਟਾ ਕਿੰਨਾ ਕੁ ਦੇਈਏ, ਕਿਉਂਕਿ ਕਿਸਾਨ ਹਰ ਸਾਲ ਆਪਦੇ ਖੁਦ ਦੇ ਤਜਰਬੇ ਕਰਦੇ ਆ ਅਤੇ ਮੈਂ ਤੁਹਾਨੂੰ ਆਪਦੇ ਤਜਰਬੇ ਵੀ ਦੱਸਾਂਗਾ ਅਤੇ ਕਿਸਾਨਾਂ ਦੇ ਤਜਰਬੇ ਵੀ ਤੁਹਾਡੇ ਨਾਲ ਸ਼ੇਅਰ ਕਰਾਂਗਾ। ਅਤੇ ਵੀਡੀਓ ਨੂੰ ਪੂਰਾ ਦੇਖਿਓ ਅਤੇ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੇ ਖੇਤੀਬਾੜੀ ਪ੍ਰਤੀ ਆਪਣੇ ਚੈਨਲ ਉੱਪਰ ਵੀਡੀਓ ਆ ਰਹੀਆਂ ਨੇ। ਕੋਈ ਆਪਾਂ ਪੇਡ ਪ੍ਰਮੋਸ਼ਨ ਦਾ ਕੰਮ ਨਹੀਂ ਕਰਦੇ ਜਾਂ ਕਿਸੇ ਦਵਾਈਆਂ ਦੀ ਮਸ਼ਹੂਰੀ ਆਪਾਂ ਇੱਥੇ ਨਹੀਂ ਕਰਦੇ। ਗੱਲ ਕਰਦੇ ਹਾਂ ਝੋਨੇ ਦੀ ਫਸਲ ਬਾਰੇ। ਅੱਜ 15 ਜੂਨ ਹੋ ਗਈ, 11 ਜੂਨ ਤੋਂ ਝੋਨਾ ਜਿਹੜਾ ਲੱਗਣਾ ਸਟਾਰਟ ਹੋ ਗਿਆ। ਲੌਂਗ ਟਾਈਮ ਦੀਆਂ ਕਿਸਮਾਂ ਕਿਸੇ ਨੇ 11 ਜੂਨ ਨੂੰ ਸਟਾਰਟ ਕੀਤੀ, ਕਿਸੇ ਨੇ 12 ਜੂਨ ਨੂੰ ਸਟਾਰਟ ਕੀਤੀ। ਵਿੱਚ ਕਿਸਾਨ ਭਰਾ ਲੌਂਗ ਟਾਈਮ ਦੀਆਂ ਕਿਸਮਾਂ 20-25 ਜੂਨ ਤੱਕ ਵੀ ਜਿਹੜੀ ਟਰਾਂਸਪਲਾਂਟਿੰਗ ਕਰਨਗੇ। ਹੁਣ ਗੱਲ ਆਉਂਦੀ ਹੈ ਖਾਦ ਖੁਰਾਕ ਦੀ। ਪਹਿਲਾ ਸਵਾਲ ਹੈ ਯੂਰੀਆ ਦਾ। ਵਿੱਚ ਕਿਸਾਨ ਭਰਾ ਕੱਦੂ ਦੇ ਵਿੱਚ ਜਾਂ ਸੁੱਕੇ ਵਾਹਣ ਦੇ ਵਿੱਚ ਤਿੰਨ ਤਿੰਨ ਢਾਈ ਢਾਈ ਗੱਟੇ ਯੂਰੀਆ ਦੇ ਪਾ ਰਹੇ ਆ, ਤਿੰਨ ਤਿੰਨ ਗੱਟੇ ਫਿਰ ਬਾਅਦ ਦੇ ਵਿੱਚ ਪਾਉਣਗੇ। ਇਹ ਬੜਾ ਗਲਤ ਹੈ। ਜੇ ਤੁਹਾਨੂੰ ਲੱਗਦਾ ਵੀ ਯਾਰ ਅਸੀਂ ਸੁੱਕੇ ਵਾਹਣ ਦੇ ਵਿੱਚ ਜਾਂ ਕੱਦੂ ਦੇ ਵਿੱਚ ਯੂਰੀਆ ਪਾਉਣੀ ਹੈ, ਤਾਂ ਇੱਕ ਗੱਟਾ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਤੁਸੀਂ ਪਾਓ, ਕਿਉਂਕਿ ਆਪਣਾ ਮਨ ਇੰਨਾ ਕੁ ਉਹ ਹੈ ਵੀ ਜਿੰਨਾ ਚਿਰ ਆਪਾਂ ਝੋਨਾ ਲਾਉਣ ਤੋਂ ਬਾਅਦ ਤਿੰਨ ਚਾਰ ਗੱਟੇ ਨਾ ਪਾਈਏ, ਆਪਾਂ ਨੂੰ ਚੈਨ ਨਹੀਂ ਆਉਂਦਾ। ਅਤੇ ਇੱਕ ਗੱਟਾ ਪਾ ਲਓ, ਝੋਨਾ ਤੁਹਾਡਾ ਵਧੀਆ ਚੱਲਣਾ। ਇਹ ਕਿਸਾਨਾਂ ਦਾ ਕਹਿਣਾ ਵੀ ਜਿੱਥੇ ਅਸੀਂ ਪਹਿਲਾਂ ਯੂਰੀਆ ਪਾਉਂਦੇ ਵੀ ਸਾਡਾ ਜਿਹੜਾ ਝੋਨਾ ਮੱਚਦਾ ਨਹੀਂ, ਝੋਨਾ ਸਾਡਾ ਜਲਦੀ ਚੱਲ ਪੈਂਦਾ। ਦੂਸਰਾ ਸਵਾਲ ਆਉਂਦਾ ਪੋਟਾਸ਼ ਦਾ, ਕਿ ਬਈ ਅਸੀਂ ਹੁਣ ਪੋਟਾਸ਼ ਵਰਤ ਰਹੇ ਹਾਂ, MOP 60% ਵਰਤ ਰਹੇ ਹਾਂ ਜਾਂ 14.5% ਵਾਲੀ ਵਰਤ ਰਹੇ ਹਾਂ, ਕਿੰਨੀ ਪਾਈਏ, ਹੁਣ ਕੀ ਇਸ ਦਾ ਕੰਮ ਹੋਵੇਗਾ? ਕਿਉਂਕਿ ਕਿਸਾਨ ਭਰਾਵੋ, ਜਿਹੜੀ ਪੋਟਾਸ਼ ਤੱਤ ਦੀ ਵਰਤੋਂ, ਸ਼ੁੱਧ ਪੋਟਾਸ਼ ਤੱਤ ਇੱਕ ਏਕੜ ਦਾ 12 ਕਿੱਲੋ ਜ਼ਰੂਰੀ ਆ। ਜੇ ਤੁਸੀਂ 60% ਵਾਲੀ ਪੋਟਾਸ਼ ਪਾ ਰਹੇ ਹੋ ਤਾਂ ਇੱਕ ਏਕੜ ਦੀ 20 ਕਿੱਲੋ ਪੋਟਾਸ਼ ਪਾਉਂਗੇ ਤਾਂ ਤੁਹਾਨੂੰ ਸ਼ੁੱਧ ਪੋਟਾਸ਼ ਤੱਤ 12 ਕਿੱਲੋ ਇੱਕ ਗੱਟੇ ਦੇ ਵਿੱਚੋਂ ਮਿਲਣਾ। ਜੇ ਤੁਸੀਂ 14.5% ਵਾਲੀ ਪੋਟਾਸ਼ ਪਾ ਰਹੇ ਹੋ ਤਾਂ ਇੱਕ ਏਕੜ ਦੀ ਤੁਹਾਨੂੰ 82 ਕਿੱਲੋ ਜੇ ਪੋਟਾਸ਼ ਪਾਉਂਗੇ ਤਾਂ ਤੁਹਾਨੂੰ ਸ਼ੁੱਧ ਪੋਟਾਸ਼ 12 ਕਿੱਲੋ ਇੱਕ ਏਕੜ ਦੀ ਮਿਲਣੀ, ਕਿਉਂਕਿ ਇੱਕ ਦੇ ਵਿੱਚ 14.5% ਹੈ, ਇੱਕ ਦੇ ਵਿੱਚ 60% ਹੈ। MOP 60% ਮਿਰਚਾਂ ਵਾਲੀ ਪੋਟਾਸ਼। ਇਸ ਪਾਉਣ ਦੇ ਨਾਲ ਕੀ ਹੁੰਦਾ, ਜ਼ਮੀਨ ਦੇ ਵਿੱਚ ਜਿੰਨੀ ਖੁਰਾਕ ਪਈ ਹੁੰਦੀ ਹੈ ਜੜ੍ਹਾਂ ਦੇ ਲਾਗੇ ਤਾਗੇ ਜਾਂ ਜੜ੍ਹਾਂ ਤੋਂ ਦੂਰ ਪਈ ਹੁੰਦੀ ਹੈ, ਉਹ ਬੂਟਾ ਉਹਨੂੰ ਕੈਪਚਰ ਕਰ ਲੈਂਦਾ, ਕਿਉਂਕਿ ਪੋਟਾਸ਼ ਤੱਤ ਨੇ ਟਰਾਂਸਫਰ ਕਰਨ ਦਾ ਕੰਮ ਕਰਨਾ ਹੁੰਦਾ, ਟਰਾਂਸਪੋਰਟ ਦਾ ਕੰਮ ਕਰਨਾ ਹੁੰਦਾ, ਵੀ ਜਿੰਨੀ ਵਾਧੂ ਖੁਰਾਕ ਪਈ ਹੁੰਦੀ ਹੈ ਬੂਟੇ ਦੇ ਲਵੇ ਲਾ ਕੇ ਤੇ ਜੜ੍ਹਾਂ ਜਿਹੜੀ ਉਹਨੂੰ ਕੈਪਚਰ ਕਰ ਲੈਂਦੀਆਂ ਨੇ, ਬੂਟਾ ਜਲਦੀ ਚੱਲਦਾ। ਬੂਟੇ ਦੀ ਜ਼ਿਆਦਾ ਗਰੋਥ ਹੋਣ ਦਾ ਕਾਰਨ ਹੁੰਦਾ ਵੀ ਪੋਟਾਸ਼ ਦੇ ਨਾਲ ਜਿੰਨੀ ਉੱਪਰੋਂ ਸਟ੍ਰੈਸ ਪੈਣੀ ਹੈ, ਉਹ ਜਿਹੜੀ ਉੱਪਰਲੇ ਭਾਗ ਤੋਂ ਜਿਹੜੀ ਸਟ੍ਰੈਸ ਨਹੀਂ ਪੈਂਦੀ, ਝੋਨਾ ਜਿਹੜਾ ਆਪਣਾ ਜਲਦੀ ਚੱਲ ਪੈਂਦਾ। ਇਹ ਸ਼ੁਰੂਆਤੀ ਫੋਟ ਦਾ ਜ਼ਿਆਦਾ ਕੰਮ ਕਰੂਗੀ, ਨਾ ਕਿ ਇਹ ਗੱਭ ਅਵਸਥਾ ਤੱਕ ਕੰਮ ਕਰੂਗੀ। ਜੇ ਤੁਸੀਂ ਹੁਣ ਪੋਟਾਸ਼ ਵਰਤੀ, ਜਿਹੜੀ ਮਰਜ਼ੀ ਵਰਤੀ ਹੈ, ਇਹ ਤੁਹਾਡੇ 50-55 ਦਿਨਾਂ ਤੱਕ ਹੀ ਕੰਮ ਕਰਨੀ ਹੈ, ਕਿਉਂਕਿ ਉਸ ਤੋਂ ਬਾਅਦ ਗੱਭ ਅਵਸਥਾ ਸਮੇਂ ਆਪਾਂ ਨੂੰ 15 ਤੋਂ 20 ਕਿਲੋ ਦਾ ਪੋਟਾਸ਼ ਦਾ ਛਿੱਟਾ ਦੁਬਾਰੇ ਦੇਣਾ, ਕਿਉਂਕਿ ਉਦੋਂ ਜਿੰਨੀ ਜੜ੍ਹਾਂ ਦੇ ਰਾਹੀਂ ਜਾਂ ਬੂਟੇ ਦੇ ਸਾਰੇ ਭਾਗਾਂ ਦੇ ਵਿੱਚ ਜਿਹੜੀ ਖੁਰਾਕ ਜਮ੍ਹਾਂ ਕੀਤੀ ਹੁੰਦੀ ਉਹ ਗੱਭ ਅਵਸਥਾ ਤੱਕ ਜਿਹੜੀ ਟ੍ਰਾਂਸਫਰ ਕਰਕੇ ਲੈ ਕੇ ਜਾਣਾ ਹੁੰਦਾ। ਹੁਣ ਤੀਸਰਾ ਸਵਾਲ ਆਉਂਦਾ ਜਿੰਕ। ਬਾਈ ਅਸੀਂ ਜਿੰਕ 21% ਪਾਈਏ ਜਾਂ 33% ਪਾਈਏ ਕਿ ਆਕਸਾਈਡ ਫਾਰਮੂਲੇਸ਼ਨ ਵਾਲੀ ਜਿੰਕ ਪਾਈਏ? ਕਿਉਂਕਿ ਵੈਸੇ ਤਾਂ ਜਿਹੜੀ ਆਕਸਾਈਡ ਫਾਰਮੂਲੇਸ਼ਨ ਵਾਲੀ ਜਿੰਕ ਹੈ, ਵੈਸੇ ਤਾਂ ਬਣੀ ਸਪਰੇਅ ਦੇ ਰੂਪ ਦੇ ਵਿੱਚ ਸੀ, ਪਰ ਕਿਸਾਨ ਇਹਦਾ ਛਿੱਟਾ ਵੀ ਦੇ ਰਿਹਾ, ਵਧੀਆ ਰਿਜ਼ਲਟ ਕਿਸਾਨਾਂ ਨੂੰ ਆ ਰਿਹਾ। ਜੇ ਤੁਸੀਂ 21% ਵਾਲੀ ਜਿੰਕ ਪਾਉਂਦੇ ਹੋ ਤਾਂ 5 ਤੋਂ 10 ਕਿਲੋ ਤੱਕ ਤੁਸੀਂ ਜਿਹੜੀ ਉਹ ਜਿੰਕ ਪਾ ਸਕਦੇ ਹੋ। 50 ਕੁ ਰੁਪਏ ਦੇ ਲਗਭਗ ਜਿਹੜੀ ਆਪਾਂ ਨੂੰ ਮਿਲਦੀ ਹੈ। ਇੱਕ ਜਿੰਕ ਆਉਂਦੀ ਹੈ ਜਿੰਕ ਸਲਫੇਟ, 33% ਹੁੰਦੀ ਹੈ, ਉਹਦੇ ਵਿੱਚ ਸਲਫਰ ਤੇ ਜਿੰਕ ਹੁੰਦਾ, ਉਹ ਵੀ ਤੁਸੀਂ 5 ਕਿਲੋ ਇੱਕ ਏਕੜ ਦੇ ਹਿਸਾਬ ਦੇ ਨਾਲ ਪਾ ਸਕਦੇ ਹੋ। ਜਿੰਕ ਦਾ ਕੰਮ ਕੀ ਹੁੰਦਾ, ਪਹਿਲਾਂ ਆਪਾਂ ਕੰਮ ਦੇਖੀਏ। ਜਿੰਕ ਨੇ ਜਿਹੜੇ ਖੁਰਾਕੀ ਤਣੇ ਹੁੰਦੇ ਆ ਨਾ, ਪ੍ਰਾਇਮਰੀ ਤੇ ਸੈਕੰਡਰੀ ਜੜ੍ਹਾਂ ਹੁੰਦੀਆਂ ਨੇ, ਉਹਨਾਂ ਦਾ ਵਾਧਾ ਵਿਕਾਸ ਕਰਨਾ ਹੁੰਦਾ, ਬੂਟੇ ਨੂੰ ਤਾਕਤ ਦੇਣੀ ਹੁੰਦੀ ਹੈ, ਕਿਉਂਕਿ ਜਿੰਕ ਹਰ ਇੱਕ ਦੇ ਵਿੱਚ ਕਮੀ ਹੈ, ਮਨੁੱਖ ਦੇ ਵਿੱਚ ਵੀ ਜਿੰਕ ਦੀ ਕਮੀ ਆਉਂਦੀ ਹੈ ਤੇ ਫਸਲ ਦੇ ਵਿੱਚ ਵੀ ਜਿੰਕ ਦੀ ਕਮੀ ਆਉਂਦੀ ਹੈ। ਜਦੋਂ ਜਿੰਕ ਦੀ ਕਮੀ ਆਉਂਦੀ ਹੈ ਤਾਂ ਪੱਤੇ ਜਿਹੜੇ ਜੰਗਾਲੇ ਜਿਹੇ ਹੋ ਜਾਂਦੇ ਆ, ਲੋਹੇ ਦੀ ਕਮੀ ਆਉਂਦੀ ਹੈ ਤਾਂ ਪੱਤਾ ਹਲਕਾ ਪੀਲਾ ਹੋ ਕੇ ਚਿੱਟਾ ਜਿਹੜਾ ਹੋ ਜਾਂਦਾ, ਫਿਰ ਪੱਤੇ ਸੁੱਕਣੇ ਸਟਾਰਟ ਹੋ ਜਾਂਦੇ ਆ। ਕਿਉਂਕਿ ਜਿੰਕ ਜੇ ਗੱਲ ਕਰੀਏ ਜ਼ਮੀਨ ਦੇ ਵਿੱਚ ਤਾਂ ਜਿੰਕ ਵਾਹਵਾ ਪਈ ਹੁੰਦੀ ਹੈ, ਪਰ ਬੂਟੇ ਨੂੰ ਲੋੜ ਜਿਹੜੀ ਆਪਾਂ ਜਿੰਕ ਪਾਉਂਦੇ ਹਾਂ, ਉਸ ਜਿੰਕ ਜਿੰਨਾ ਚਿਰ ਆਪਾਂ ਜਿੰਕ ਨਹੀਂ ਪਾਉਂਦੇ, ਆਪਣਾ ਜਿਹੜਾ ਪੌਦਾ ਗਾ ਨਾ ਤਾਂ ਉਹ ਆਪਦੀਆਂ ਜੜ੍ਹਾਂ ਦਾ ਵਾਧਾ ਵਿਕਾਸ ਕਰਦਾ, ਨਾ ਉਹ ਵਾਧਾ ਫੁੱਲਦਾ, ਫਿਰ ਉਹ ਮਚੋਰ ਜਿਹਾ ਹੋ ਕੇ ਖੜ੍ਹ ਜਾਂਦਾ। ਤੇ ਜਿਹੜੀ 21% ਵਾਲੀ ਹੁੰਦੀ, ਇਹਦੇ ਵਿੱਚ ਥੋੜ੍ਹੀ ਜਿਹੀ ਜਿਵੇਂ ਕਹਿੰਦੇ ਵੀ ਨੂਣ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਇਹ ਥੋੜ੍ਹੀ ਜਲਦੀ ਕੰਮ ਕਰਦੀ ਹੈ। ਜਿਹੜੀ 21% ਵਾਲੀ ਹੁੰਦੀ ਹੈ, 33% ਵਾਲੀ ਹੁੰਦੀ ਹੈ, ਉਹ ਜਿੰਕ 3-4 ਦਿਨ ਬਾਅਦ, 5 ਦਿਨਾਂ ਬਾਅਦ ਕੰਮ ਕਰਨਾ ਸਟਾਰਟ ਕਰਦੀ ਹੈ। ਤੇ ਜਿਹੜੀ ਆਕਸਾਈਡ ਫਾਰਮੂਲੇਸ਼ਨ ਵਾਲੀ ਜਿੰਕ ਹੁੰਦੀ ਹੈ, ਉਹ ਸਾਰਿਆਂ ਨਾਲੋਂ ਜਲਦੀ ਕੰਮ ਕਰਦੀ ਹੈ, ਕਿਉਂਕਿ ਜਦੋਂ ਛਿੱਟਾ ਦਿੱਤਾ ਉਹ ਨਾਲ ਦੀ ਨਾਲ ਹੀ ਜਿਹੜੀ ਐਕਟਿਵ ਹੋ ਜਾਂਦੀ ਹੈ ਤੇ ਉਹਦੇ ਰਿਜ਼ਲਟ ਆਪਾਂ ਨੂੰ ਮਿਲਣੇ ਸਟਾਰਟ ਹੋ ਜਾਂਦੇ ਆ। ਕਿਉਂਕਿ ਜ਼ਮੀਨ ਦੇ ਵਿੱਚ ਆਪਾਂ ਅੰਨ੍ਹੇਵਾਹ ਖਾਦਾਂ ਜਿਹੜੀਆਂ ਨਾ ਪਾਈਏ। ਵਿੱਚ ਕਿਸਾਨ ਭਰਾ ਝੋਨਾ ਲਾਉਣ ਤੋਂ ਪਹਿਲਾਂ ਹੀ ਖਾਦਾਂ ਖਤਮ ਕਰੀ ਜਾਂਦੇ ਆ, ਨਾਲੇ ਫਿਰ ਪਿੱਛੋਂ ਵੀ ਉਹ ਖਾਦਾਂ ਦੇ ਖਾਦਾਂ ਪਾਉਣਗੇ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਆਪਣੀ ਝੋਨੇ ਦੀ ਫਸਲ ਵਿੱਚ ਖਰਚਾ ਨਾ ਕਰੋ, ਖਰਚਾ ਕਰੋ, ਟਾਈਮ ਟੂ ਟਾਈਮ ਕਰੋ। ਹੁਣ ਇੱਕ ਬੱਚਾ ਹੈਗਾ, ਇੱਕ ਬੱਚਾ 2 ਮਹੀਨਿਆਂ ਦਾ, 3 ਮਹੀਨਿਆਂ ਦਾ, ਉਹਦੇ ਅੱਗੇ ਆਪਾਂ ਪਕਵਾਨ ਰੱਖਦੇ ਉਹ ਖਾ ਲੂਗਾ?
ਉਮਰ ਦੇ ਹਿਸਾਬ ਦੇ ਨਾਲ ਖੁਰਾਕ ਬਣੀ ਹੈ, ਉਮਰ ਦੇ ਹਿਸਾਬ ਦੇ ਨਾਲ ਹੀ ਉਹਦੇ ਵਿੱਚ ਖੁਰਾਕ ਪੈਣੀ ਹੈ, ਫਿਰ ਹੀ ਉਹਨੇ ਜਾ ਕੇ ਕੰਮ ਕਰਨਾ। ਚਲੋ ਜਿਵੇਂ ਜਿੰਕ ਹੈ, ਪੋਟਾਸ਼ ਹੈ, ਯੂਰੀਆ ਆਪਾਂ ਪਹਿਲਾਂ ਪਾ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਤੇ ਜੇ ਆਪਾਂ ਬਾਹਲਾ ਧੱਕਾ ਨਾ ਕਰੀਏ, ਵਿੱਚ ਕਿਸਾਨ ਭਰਾ ਕੀ ਕਰਦੇ ਆ, ਇੰਨੀਆਂ ਕੁ ਚੀਜ਼ਾਂ ਰਲਾ ਲੈਂਦੇ ਆ ਵੀ ਰਹੇ ਰੱਬ ਦਾ ਨਾਂ ਯਾਰ, ਉਹ ਚੀਜ਼ਾਂ ਰਲਾ ਰਲਾ ਸਿੱਟਦੇ ਜ਼ਮੀਨ ਦੇ ਵਿੱਚ। ਆਪਾਂ ਜ਼ਮੀਨ ਨੂੰ ਖਤਮ ਨਾ ਕਰੀਏ, ਜ਼ਮੀਨ ਆਪਣੀ ਮਾਂ ਹੈ, ਜ਼ਮੀਨ ਨੂੰ ਉਪਜਾਊ ਬਣਾ ਕੇ ਰੱਖੀਏ, ਜ਼ਮੀਨ ਦੇ ਵਿੱਚ ਹਰੀਆਂ ਖਾਦਾਂ ਦੀ ਜਿਹੜੀ ਵਰਤੋਂ ਜ਼ਿਆਦਾ ਕਰੀਏ, ਨਾ ਕਿ ਬੇਲੋੜੇ ਕੈਮੀਕਲਾਂ ਦੀ ਵਰਤੋਂ ਕਰੀਏ। ਜ਼ਮੀਨ ਦੇ ਵਿੱਚ ਖਾਦਾਂ ਦੀ ਲੋੜ ਹੁੰਦੀ ਹੈ, ਜਿੰਕ ਹੋ ਗਈ, ਯੂਰੀਆ ਹੋ ਗਈ, ਪੋਟਾਸ ਹੋ ਗਈ, ਸਲਫਰ ਹੋ ਗਈ, ਲੋਹਾ ਹੋ ਗਿਆ। 16 ਤੋਂ 17 ਤੱਤ ਨੇ ਜਿਹੜੇ ਜ਼ਮੀਨ ਦੇ ਵਿੱਚ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਆਪਾਂ ਲੈਂਦੇ ਹਾਂ। ਠੀਕ ਹੈ, ਕੈਲਸ਼ੀਅਮ ਹੋ ਗਿਆ, ਮੈਗਨੀਸ਼ੀਅਮ ਹੋ ਗਿਆ, ਅਤੇ ਇਹਨਾਂ ਚੀਜ਼ਾਂ ਦੀ ਆਪਾਂ ਵਰਤੋਂ ਕਰੀਏ, ਜ਼ਮੀਨ ਨੂੰ ਬਚਾ ਕੇ ਰੱਖੀਏ। ਫਸਲ ਆਪਾਂ ਇਹਦੇ ਵਿੱਚ ਹਰ ਸਾਲ ਫਸਲ ਲੈਣੀ ਹੈ, ਨਾ ਕਿ ਇੱਕ ਸਾਲ ਹੀ ਆਪਾਂ ਜ਼ਮੀਨ ਨੂੰ ਖਤਮ ਕਰਨਾ। ਧੰਨਵਾਦ।